Max twenty four Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਰਹਿਣ। ਤਰਨਤਾਰਨ ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ ਸਤਵਿੰਦਰ ਸਿੰਘ ਜਿਊਬਾਲਾ ਤੇ ਰਣਜੋਤ ਸਿੰਘ ਮੀਡੀਆ ਇੰਚਾਰਜ ਦੀ ਅਗਵਾਈ ਹੇਠ ਸੈਂਕੜੇ ਕਿਸਾਨਾਂ ਔਰਤਾਂ ਵੱਲੋਂ ਥਾਣਾ ਸਦਰ ਪੁਲਿਸ ਖਿਲਾਫ ਰੋਸ ਪ੍ਰਦਰਸ਼ਨ ਤੇ ਭਾਰੀ ਨਾਅਰੇਬਾਜ਼ੀ ਕੀਤੀ ਗਈ, ਜਿਸ ਦੇ ਨਾਲ ਨਾਲ ਅਣਮਿੱਥੇ ਸਮੇਂ ਲਈ ਧਰਨਾ ਵੀ ਲਗਾਇਆ ਗਿਆ। ਕੀ ਹਨ ਉਹਨਾਂ ਦੀਆਂ ਮੰਗਾਂ, ਆਓ ਤੁਹਾਨੂੰ ਸੁਣਾਉਂਦੇ ਹਾਂ ਉਹਨਾਂ ਦੇ ਜ਼ੁਬਾਨੀ। ਤੁਸੀਂ ਵੀ ਦੇਖੋ ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਤੀਹ ਤਰੀਕ ਨੂੰ ਅਹ, ਮੁੰਡਾ ਅਰਸ਼ਦੀਪ ਸਿੰਘ ਤੇ ਉਹ ਅਭੀ ਨੂਰ ਨੂੰ ਜਿਹੜਾ ਰਾਤ ਬੁਲਾ ਕੇ ਜਿਹੜਾ ਵਾ ਸਾਢੇ ਨੌ ਵਜੇ ਘਰੋਂ ਖੜਦਾ ਹੈ ਤੇ ਸਾਢੇ ਦਸ ਵਜੇ ਜਿਹੜਾ ਉਹ ਖਬਰ ਦੇ ਦਿੰਦੇ ਆ ਵੀ ਸਾਡਾ ਐਕਸੀਡੈਂਟ ਹੋ ਗਿਆ। ਉਹਦੇ ਵਿੱਚ ਸੱਟਾਂ ਜਿਹੜੀਆਂ ਉਹ ਇੰਨੀਆਂ ਜ਼ਿਆਦੀਆਂ ਬੱਚੇ ਨੂੰ, ਅਭੀ ਨੂਰ ਨੂੰ, ਕਿ ਉਹਨੂੰ ਹਸਪੀਟਲ ਦਾਖਲ ਕਰਾਇਆ ਜਾਂਦਾ ਵਾ ਅਹ ਬਾਬਿਆਂ ਵਾਲੇ ਹਸਪਤਾਲ ਤਰਨ ਤਾਰਨ। ਉਹ ਤੋਂ ਬਾਅਦ ਅਗਲੇ ਦਿਨ ਕੇਡੀ ਹਸਪੀਟਲ ਜਿਹੜਾ ਵਾ ਉਹਨੂੰ ਅਹ ਸੱਤ ਦਿਨ ਉੱਥੇ ਰਹਿਣ ਤੋਂ ਬਾਅਦ ਉਹ ਜਿਹੜਾ ਅਭੀ ਨੂਰ ਆ, ਉਹ ਬੱਚਾ ਜਿਹੜਾ ਦਮ ਤੋੜ ਜਾਂਦਾ। ਉਹਦੇ ਤਹਿਤ ਜਿਹੜਾ ਵਾ ਜੋ ਪੁਲਿਸ ਪ੍ਰਸ਼ਾਸਨ ਵੱਲੋਂ ਬਣਦਾ ਸੀ ਸਦਰ ਥਾਣੇ ਵੱਲੋਂ ਕਿ ਉੱਥੇ ਮੌਕਾ ਦੇਖਿਆ ਜਾਂਦਾ, ਉੱਥੇ ਜਿਹੜੀ ਆ ਉਹਨਾਂ ਦੀਆਂ ਮੋਬਾਈਲਾਂ ਜਿਹੜੀਆਂ ਚੱਲੀਆਂ, ਜਿਹੜੇ ਬੱਚੇ ਨੇ ਬੁਲਾ ਕੇ ਖੜਿਆ ਵਾ ਜਾਂ ਜਿਹੜੇ ਨੂੰ ਬੁਲਾ ਕੇ ਘਰੋਂ ਖੜਿਆ, ਉਹਨਾਂ ਦੀਆਂ ਲੋਕੇਸ਼ਨਾਂ ਕਢਾਈਆਂ ਜਾਂਦੀਆਂ। ਨੌ ਦਿਨ ਬਾਅਦ ਜਿਹੜੀ ਉਹ ਮੌਤ ਹੋ ਰਹੀ ਆ, ਤੀਹ ਤਰੀਕ ਤੋਂ ਲੈ ਕੇ ਸੱਤ ਤਰੀਕ ਨੂੰ ਜਿਹੜੀ ਆ ਅਸੀਂ ਮਿਲਦੇ ਹਾਂ। ਨੌ ਦਿਨ ਬੀਤ ਜਾਣ ਤੇ ਨਾ ਤਾਂ ਉਹਦਾ ਕੋਈ ਲੋਕੇਸ਼ਨਾਂ ਕਢਾਈਆਂ ਗਈਆਂ ਉਹਨਾਂ ਦੋਵਾਂ ਦੇ ਮੋਬਾਈਲਾਂ ਦੀਆਂ ਤੇ ਨਾ ਹੀ ਮੌਕਾ ਦੇਖਿਆ ਗਿਆ। ਇੱਥੋਂ ਤੱਕ ਕਿ ਮੌਕਾ ਵੀ ਜਾ ਕੇ ਜਿਹੜਾ ਵਾ ਉਹ ਸੱਤ ਤਰੀਕ ਨੂੰ ਜਿਹੜਾ ਵਾ ਐਸ ਐਚ ਓ ਜਾ ਕੇ ਆ ਵੇਖਣ ਡਏ ਆ, ਕੋਈ ਵੀ ਕਾਰਵਾਈ ਜਿਹੜੀ ਉੱਤੇ ਨਹੀਂ ਹੋਈ। ਤੇ ਜਿਹੜਾ ਮੁੰਡਾ ਅਰਸ਼ਦੀਪ ਆ, ਉਹ ਇੱਥੇ ਥਾਣੇ ਇਹਨਾਂ ਨੇ ਬਿਠਾਇਆ ਹੋਇਆ ਵਾ। ਐਫ ਆਈ ਆਰ ਜਿਹੜੀ ਉਹ 'ਤੇ ਸੱਤ ਤਰੀਕ ਨੂੰ ਐਫ ਆਈ ਆਰ ਜ਼ੀਰੋ ਸੌ ਨੰਬਰ ਇੱਕ ਸੌ ਪੰਜ ਤਿੰਨ ਪੰਜ ਧਾਰਾ ਜਿਹੜੀ ਲਗਾ ਕੇ ਉਹ ਐਫ ਆਈ ਆਰ ਦਰਜ ਆ ਉਹਦੇ 'ਤੇ, ਪਰ ਉਹ ਮੁੰਡੇ ਜਿਹੜਾ ਅਰਸ਼ਦੀਪ ਉਹ 'ਤੇ ਅਰੈਸਟ ਨਹੀਂ ਪਾਈ ਜਾ ਰਹੀ। ਸਾਡੀ ਇਹ ਮੰਗ ਹੈ, ਜਿਹੜਾ ਧਰਨਾ ਚੱਲ ਰਿਹਾ ਵਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜੂਨ ਗਾੜ ਛਾੜਾ ਤੇ ਦੋ ਜੂਨ ਹੈ ਅੱਜ, ਜ਼ਿਆਦਾ ਨਹੀਂ ਸਿਰਫ ਦੋ ਜੂਨ ਸੱਦੇ ਅਸੀਂ, ਕਿ ਵਾਰ-ਵਾਰ ਮਿਲਤੇ ਡਿਪਟੀ ਸਾਹਿਬ ਰਵੀ ਸ਼ੇਰ ਨਾਲ ਮੀਟਿੰਗ ਚੱਲੀ ਆ ਦੋ ਤਿੰਨ ਵਾਰ ਤੇ ਐਸ ਐਚ ਓ ਨਾਲ ਵੀ ਪੰਜ ਸੱਤ ਵਾਰ ਮੀਟਿੰਗਾਂ ਹੋ ਚੁੱਕੀਆਂ ਵਾ। ਉਹ ਬੱਚੇ ਦੀ ਅਰੈਸਟ ਪਾ ਕੇ ਜਿਹੜੀ ਆ ਨਾ ਤਾਂ ਉਹਦਾ ਰਿਮਾਂਡ ਲਿਆ ਵਾ, ਕੋਈ ਜਿਹਦੀ ਉਹਦੀ ਪੜਤਾਲ ਨਹੀਂ ਕੀਤੀ ਗਈ ਤੇ ਉਹ ਬੱਚਾ ਜਿਹੜਾ ਥਾਣੇ ਬਿਠਾਇਆ ਵਾ, ਉਹਦੀ ਅਰੈਸਟ ਪਾ ਕੇ ਐਫ ਆਈ ਆਰ ਦੇ ਜਿਹੜੀ ਇੱਕ ਸੌ ਪੰਜ ਧਾਰਾ ਵਾ ਉਹਦੇ ਤਹਿਤ ਬੱਚੇ ਨੂੰ ਜਿਹੜਾ ਰਿਮਾਂਡ ਲੈ ਕੇ ਤੇ ਜਿਹੜਾ ਉਹ ਜੇਲ੍ਹ ਭੇਜਿਆ ਜਾਵੇ। ਅੱਜ ਦੇ ਧਰਨੇ 'ਤੇ ਸਾਡੀ ਇਹ ਮੰਗ ਆ ਕਿ ਉਹ ਜਿਹੜਾ ਬੱਚਾ ਵਾ ਉਹਨੂੰ ਜੇਲ੍ਹ ਭੇਜਿਆ ਜਾਵੇ, ਉਹਦੀ ਉਹਨੂੰ ਅਰੈਸਟ ਪਾਈ ਜਾਵੇ।
ਦੋਸ਼ੀ ਫੜਿਆ ਨਹੀਂ ਗਿਆ?
ਦੋਸ਼ੀ ਫੜਿਆ ਬਿਲਕੁਲ, ਜਿਹੜਾ ਬਾਈ ਨੇਮ ਆ ਅਰਸ਼ਦੀਪ ਸਿੰਘ, ਪਰਿਵਾਰ ਜ- ਅਭੀ ਨੂਰ ਦਾ ਜਿਹੜਾ ਪਰਿਵਾਰ ਹੈ ਉਹਦੇ ਵੱਲੋਂ ਅਰਸ਼ਦੀਪ ਸਿੰਘ ਨੂੰ ਦੋਸ਼ੀ ਪਾਇਆ ਗਿਆ। ਜਿਹੜੇ ਬੱਚੇ ਨੇ ਬੁਲਾ ਕੇ ਘਰੋਂ ਫੜਿਆ, ਉਹ ਬੱਚਾ ਜਿਹੜਾ ਵਾ ਇਹਨਾਂ ਦੇ ਕੋਲ ਇਹਨਾਂ ਦੇ ਕੋਲ ਹੈ, ਪੇਸ਼ ਆ, ਪਰ ਉਹਦੀ ਜਿਹੜੀ ਅਰੈਸਟ ਹੀ ਨਹੀਂ ਪਾਈ। ਸੱਤ ਦਿਨ ਹੋ ਗਏ ਇਹਨਾਂ ਦੇ ਕੋਲ ਆ, ਉਹਦੀ ਅਜੇ ਤਾਈਂ ਅਰੈਸਟ ਹੀ ਨਹੀਂ ਪਾਈ। ਉਹਨੂੰ ਅਰੈਸਟ ਪਾ ਕੇ ਤੇ ਉਹਦਾ ਜਿਹੜਾ ਰਿਮਾਂਡ ਲੈ ਕੇ ਉਹਨੂੰ ਪੁਲਿਸ ਜਿਹੜਾ ਵਾ ਜੇਲ੍ਹ ਭੇਜਿਆ ਜਾਵੇ। ਇਹ ਅੱਜ ਦੇ ਧਰਨੇ ਦੀ ਸਾਡੀ ਜਿਹੜੀ ਮੰਗ ਹੈ।
ਜੇਕਰ ਤੁਹਾਡੀ ਇਹ ਮੰਗ ਨਹੀਂ ਪੂਰੀ ਤਾਂ ਅਗਲਾ ਐਕਸ਼ਨ ਕੀ ਹੋਊ?
ਉਹਦੇ ਵਿੱਚ ਜਿੰਨਾ ਚਿਰ ਵੀ ਸਾਡਾ ਇਹ ਅ, ਜਿਹੜਾ ਧਰਨਾ ਵਾ ਉਹਦਾ ਉਹ ਲਗਾਤਾਰ ਚੱਲੂਗਾ ਜਿੰਨਾ ਚਿਰ। ਸਾਡੀ ਇਹ ਮੰਗ ਆ ਜੇ ਇਹੋ ਹੀ ਆ ਕਿ ਉਹ ਬੱਚੇ ਦੀ ਤੁਸੀਂ ਅਰੈਸਟ ਪਾਓ, ਉਹਦਾ ਰਿਮਾਂਡ ਲੈ ਕੇ ਤੇ ਉਹਨੂੰ ਜੇ ਕ- ਕੋਈ ਅਜੇ ਤਾਂ ਸੱਤ ਦਿਨ ਤੱਕ ਇਹਨਾਂ ਕੁਛ ਨਹੀਂ ਕੀਤਾ ਤਾਂ ਸਾਨੂੰ ਇਹ ਵੀ ਮੈਂ ਤਾਂ ਵੀ ਇਹਨਾਂ ਰਿਮਾਂਡ ਲੈ ਕੇ ਵੀ ਕੁਛ ਨਹੀਂ ਕਰਨਾ ਵਾ। ਅਸੀਂ ਕਹਿੰਦੇ ਉਹਨੂੰ ਜੇਲ੍ਹ ਭੇਜਿਆ ਜਾਵੇ, ਉਹਦੀ ਅਰੈਸਟ ਪਾ ਕੇ ਉਹਨੂੰ ਜੇਲ੍ਹ ਭੇਜੋ।
ਤੀਹ ਜੁਲਾਈ ਨੂੰ ਇੱਕ ਰੋਡ ਸਾਈਡ ਐਕਸੀਡੈਂਟ ਹੋਇਆ ਸੀਗਾ, ਉਹਦੇ 'ਚ ਇੱਕ ਲੜਕੇ ਦੀ ਡੈਥ ਹੋ ਗਈ ਸੀ ਇਲਾਜ ਦੌਰਾਨ। ਉਹਦੇ ਸੰਬੰਧੀ ਇਹਨਾਂ ਨੇ ਸ਼ੱਕ ਕੀਤਾ ਸੀ ਵੀ ਜਿਹੜਾ ਪਿੱਛੇ ਲੜਕਾ ਬੈਠਾ ਹੈ ਵੀ ਉਹਨੇ ਇਹ ਕੰਮ ਕਰਾਇਆ। ਸੋ ਇਹਦੇ ਸੰਬੰਧੀ ਐਫ ਆਈ ਆਰ ਦਰਜ ਕਰਕੇ ਤੇ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ, ਥੋਰੋਲੀ ਇਨਵੈਸਟੀਗੇਟ ਕੀਤਾ ਜਾ ਰਿਹਾ ਤੇ ਜੇਕਰ ਇਹ ਦੋਸ਼ੀ ਪਾਏ ਗਏ ਤੇ ਇਹਨਾਂ ਤੇ ਕਾਰਵਾਈ ਕੀਤੀ ਜਾਊਗੀ। Thank you.